ਤੇਜ ਪ੍ਰਕਾਸ਼ ਜੀ।
ਹਾਂਜੀ, ਕੀ ਹੋਇਆ ਰਾਤੀ?
ਰਾਤੀ ਮੈਂ ਅੱਠ ਸਵਾ ਅੱਠ ਕੁ ਵਜੇ ਜੀ ਪੁਲ ਕ੍ਰਾਸ ਕਰਕੇ ਘਰ ਨੂੰ ਜਾ ਰਿਹਾ ਸੀ।
ਅੱਛਾ।
ਤੇ ਮੈਨੂੰ ਅੱਗੇ ਦੋ ਬੰਦਿਆਂ ਨੇ ਘੇਰ ਲਿਆ ਜਿਨ੍ਹਾਂ ਕੋਲ ਦਾਅ ਸੀ ਤੇ ਮੇਰੇ ਆ ਸੱਟ ਮਾਰੀ ਜੀ।
ਹਾਂਜੀ।
ਤੇ ਮੇਰਾ ਪੰਜ ਹਜ਼ਾਰ ਰੁਪਇਆ
ਆਜ਼ਾਦ ਨਗਰ 'ਚ ਰਹਿੰਦੇ ਆ ਜੀ। ਰਾਤ ਨੂੰ ਇੱਥੋਂ ਤੁਸੀਂ ਨੌਂ ਵਜੇ ਤੋਂ ਬਾਅਦ ਨਿਕਲ ਨਹੀਂ ਸਕਦੇ ਜੀ।
ਅੱਛਾ ਜੀ।
ਇੰਨੀ ਵਾਰਦਾਤ ਹੁੰਦੀ ਹੈ, ਜੇ ਤੁਸੀਂ ਆਪਣੀ ਫੈਮਿਲੀ ਨਾਲ ਮੈਂ ਗੱਡੀ 'ਚ ਲੈ ਕੇ ਲੰਘਦੇ ਆ ਤਾਂ ਸਾਨੂੰ ਡਰ ਲੱਗਦਾ।
ਚੱਲ ਰਹੀ ਹੈ ਇੰਨਾ ਕੁਛ ਹੈ, ਵੀਹ ਵਾਰ ਅਸੀਂ ਕੰਪਲੇਂਟ ਪਾਤੀ ਤੇ ਕੋਈ ਨਹੀਂ ਸੁਣ ਰਿਹਾ ਉਰੇ। ਤੇ ਅਸੀਂ ਵੀਹ ਜਣੇ ਦੀ ਕਮੇਟੀ 'ਚ ਵੀ ਕਹਤਾ ਵੀ ਲਾਈਟ ਚਲਾ ਦਿਓ, ਲਾਈਟ ਚਲਾ ਦਿਓ, ਇੱਥੇ ਕੋਈ ਲਾਈਟ ਲੂਟ ਨਹੀਂ ਚੱਲਦੀ।
ਘੇਰਾ ਪਾ ਲਿਆ ਤੇ ਪਰਸੋਂ ਚੌਥੇ।
ਅੱਛਾ ਜੀ।
ਉਹਦੇ ਉੱਪਰ ਚਾਰ ਪੰਜ ਜਣੇ ਹੁੰਦੇ ਆ ਉਹ।
ਕਿਹੜੇ ਟਾਈਮ ਘੇਰਾ ਪਾਇਆ ਤੁਹਾਨੂੰ?
ਸਾਢੇ ਕੁ ਅੱਠ ਦਾ ਟਾਈਮ ਸੀਗਾ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ
ਜਾਣੀ ਮੈਂ ਤਾਂ ਮੋਟਰਸਾਈਕਲ ਫਿਰ ਤੇਜ਼ ਕਰਕੇ ਭੱਜ-
ਹੁਣੇ ਹੀ ਇੱਕ ਤੇਜ ਪ੍ਰਕਾਸ਼ ਨਾਂ ਦੇ ਵਿਅਕਤੀ ਵੱਲੋਂ ਦਰ- ਦਰਖਾਸਤ ਦਿੱਤੀ ਗਈ ਹੈ, ਜੋ ਨੌਤਮ ਨਗਰ ਦਾ ਰਹਿਣ ਵਾਲਾ ਹੈ। ਰਤਨਹੇੜੀ ਓਵਰਬ੍ਰਿਜ ਦੇ ਥੱਲੇ ਜਿੱਥੇ ਬਿਲਕੁਲ ਹਨੇਰਾ ਜਾਂ ਮਤਲਬ ਬੇਆਬਾਦ ਦੀ ਜਗ੍ਹਾ ਹੈਗੀ ਹੈ, ਉੱਥੇ ਕਿਸੇ ਨੇ ਉਹਨੂੰ ਘੇਰ ਕੇ ਜਿਹੜੀ ਹੈਗੀ ਹੈ ਕੋਈ ਸਨੈਚਿੰਗ ਵਗੈਰਾ ਕਰਨ ਦੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੇ ਰਤਨਹੇੜੀ ਰੇਲਵੇ ਫਾਟਕਾਂ ਦੇ ਅੰਡਰ ਬ੍ਰਿਜ ਤੇ ਲੁੱਟ-ਖੋਹ ਕਰਨ ਵਾਲੇ ਹੋਏ ਸਰਗਰਮ। ਲੋਕਾਂ ਦਾ ਕਹਿਣਾ ਕਿ ਰੇਲਵੇ ਪੁਲ ਹੇਠਾਂ ਹਮੇਸ਼ਾ ਅੰਧੇਰਾ ਹੋਣ ਕਾਰਨ ਲੁਟੇਰੇ ਰਾਤ ਦੇ ਸਮੇਂ ਹਥਿਆਰਾਂ ਦੀ ਨੋਕ ਤੇ ਵਾਰਦਾਤ ਕਰਦੇ ਹਨ ਅਤੇ ਕਈ ਲੋਕ ਲੁੱਟ-ਖੋਹ ਦਾ ਸ਼ਿਕਾਰ ਹੋ ਰਹੇ ਹਨ। ਦੂਜੇ ਪਾਸੇ ਖੰਨਾ ਦੇ ਸਿਟੀ ਵਨ ਦੇ ਮੁਖੀ ਇੰਸਪੈਕਟਰ ਅਸ਼ੋਕ ਕੁਮਾਰ ਦਾ ਕਹਿਣਾ ਕਿ ਉਹ ਅੱਜ ਤੋਂ ਹੀ ਇਸ ਪਾਸੇ ਲਗਾਤਾਰ ਚੱਕਰ ਲਾਉਣਗੇ ਅਤੇ ਖਾਸ ਤੌਰ ਤੇ ਰਾਤ ਦੇ ਸਮੇਂ ਲੋਕਾਂ ਨੂੰ ਪੂਰੀ ਸੁਰੱਖਿਆ ਦਿੱਤੀ ਜਾਵੇਗੀ।
ਅੱਜ Punjab Live eighteen News ਦੀ ਟੀਮ ਪਹੁੰਚੀ ਹੈ ਰਤਨਹੇੜੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਆ ਪੁਲ ਹੈ। ਇੱਕ ਤਾਂ ਪੁਲ ਦੇ ਇਹਨਾਂ ਦਾ ਕਹਿਣਾ ਹੈ ਰਾਤੀ ਇੱਥੇ ਵਾਰਦਾਤ ਹੋਈ ਹੈ, ਪੁਲ ਦੇ ਇੱਕ ਤਾਂ ਲਾਈਟਾਂ ਨਹੀਂ ਹੈਗੀਆਂ ਤੇ ਰਾਤ। ਹਾਂਜੀ, ਕੀ ਨਾਂ ਹੈ ਤੁਹਾਡਾ?
ਤੇਜ ਪ੍ਰਕਾਸ਼ ਜੀ।
ਹਾਂਜੀ, ਕੀ ਹੋਇਆ ਰਾਤੀ?
ਰਾਤੀ ਮੈਂ ਅੱਠ ਸਵਾ ਅੱਠ ਕੁ ਵਜੇ ਜੀ ਪੁਲ ਕ੍ਰਾਸ ਕਰਕੇ ਘਰ ਨੂੰ ਜਾ ਰਿਹਾ ਸੀ।
ਅੱਛਾ।
ਤੇ ਮੈਨੂੰ ਅੱਗੇ ਦੋ ਬੰਦਿਆਂ ਨੇ ਘੇਰ ਲਿਆ ਜਿਨ੍ਹਾਂ ਕੋਲ ਦਾਅ ਸੀ ਤੇ ਮੇਰੇ ਆ ਸੱਟ ਮਾਰੀ ਜੀ।
ਹਾਂਜੀ।
ਤੇ ਮੇਰਾ ਪੰਜ ਹਜ਼ਾਰ ਰੁਪਇਆ ਲੈ ਗਏ ਜੀ।
ਅੱਛਾ।
ਤੇ ਜਾਂਦੇ ਧਮਕੀ ਦੇ ਗਏ ਜੀ, ਫਿਰ ਬਾਅਦ ਚ ਦੇਖਾਂਗੇ ਤੈਨੂੰ। ਇੱਥੇ ਨਿੱਤ ਹੁੰਦੀਆਂ ਰਹਿੰਦੀਆਂ, ਰਾਤ ਮੇਰੇ ਆਪਣੇ ਨਾਲ ਹੋ ਗਈ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਇੱਥੇ ਕੋਈ ਕਾਰਵਾਈ ਕੀਤੀ ਜਾਵੇ। ਨਾ ਕੋਈ ਲਾਈਟਾਂ ਚੱਲਦੀਆਂ ਨੇ ਜੀ, ਨਾ ਕੋਈ ਰਾਤ ਨੂੰ ਇੱਥੇ ਕੋਈ ਹੁੰਦਾ ਹੈ।
ਤੇ ਥਾਣੇ, ਸਿਟੀ ਥਾਣੇ
ਸੁੰਨਮਸਾਨ ਏਰੀਆ ਜੀ। ਸਿਟੀ ਥਾਣੇ 'ਚ ਅਸੀਂ ਰਿਪੋਰਟ ਲਿਖਾ ਦਿੱਤੀ ਹੈ ਜੀ।
ਅੱਛਾ ਜੀ।
ਤੇ ਉਹਦੀ ਕਾਰਵਾਈ ਸਾਨੂੰ ਕੀਤੀ ਜਾਵੇ।
ਅੱਛਾ ਜੀ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ। ਰੋਜ਼ ਇੱਥੋਂ ਲੰਘਣਾ ਜੀ, ਵੇਲੇ ਕੁ ਵੇਲੇ ਸਾਡਾ ਟਾਈਮ ਆਉਣ ਜਾਣ ਦਾ ਹੈ।
ਹੋਰ ਵੀ ਇੱਥੇ ਮਹੱਲੇ ਮਹੱਲੇ ਵਾਲੇ ਨਾਲ ਦੇ ਗਵੰਡੀ ਖੜੇ ਨੇ, ਉਹਨਾਂ ਦਾ ਕੀ ਕਹਿਣਾ ਹੈ? ਹਾਂਜੀ, ਕੀ ਨਾਂ ਹੈ ਤੁਹਾਡਾ?
ਆਸ਼ੂ ਮਿੱਤਲ ਹੈ ਜੀ, ਆਜ਼ਾਦ ਆਜ਼ਾਦ ਨਗਰ 'ਚ ਰਹਿੰਦੇ ਆ ਜੀ। ਰਾਤ ਨੂੰ ਇੱਥੋਂ ਤੁਸੀਂ ਨੌਂ ਵਜੇ ਤੋਂ ਬਾਅਦ ਨਿਕਲ ਨਹੀਂ ਸਕਦੇ ਜੀ।
ਅੱਛਾ ਜੀ।
ਇੰਨੀ ਵਾਰਦਾਤ ਹੁੰਦੀ ਹੈ, ਜੇ ਤੁਸੀਂ ਆਪਣੀ ਫੈਮਿਲੀ ਨਾਲ ਮੈਂ ਗੱਡੀ 'ਚ ਲੈ ਕੇ ਲੰਘਦੇ ਆ ਤਾਂ ਸਾਨੂੰ ਡਰ ਲੱਗਦਾ। ਲਾਈਟ ਕੋਈ ਨਹੀਂ ਹੈਗੀ ਜੀ, ਕੋਈ ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਸਾਰਾ ਸੁੱਤਾ ਪਿਆ ਜੀ। ਖੰਨੇ ਦੇ ਜੰਮੇ ਵਾਲੇ ਐਗਜ਼ਾਮਪਲ ਨੇ, ਪਰ ਸਾਨੂੰ ਡਰ ਲੱਗਣ ਲੱਗ ਗਿਆ ਜੀ ਹੁਣ। ਸਾਡਾ ਪ੍ਰਸ਼ਾਸਨ ਸਾਰਾ ਸੁੱਤਾ ਪਿਆ, ਚਾਹੇ ਟ੍ਰੈਫਿਕ ਪੁਲਿਸ ਹੈ, ਪ੍ਰਸ਼ਾਸਨ ਟੋਟਲੀ ਸੁੱਤਾ ਪਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਕਿ ਰਾਤ ਨੂੰ ਇੱਥੇ ਡਿਊਟੀ ਲਾਈ ਜਾਵੇ। ਜਿਹੜੇ ਲੋਕ ਪੁੱਲ ਦੇ ਥੱਲੇ ਲੰਘਦੇ ਨੇ, ਬੱਚੇ ਨੇ, ਕੋਈ ਵੀ ਹੈ, ਕਿਸੇ ਨਾਲ ਵੀ ਵਾਰਦਾਤ ਹੁੰਦੀ ਹੈ, ਲੇਬਰ ਆਪਣੀ ਦਿਹਾੜੀ ਲੈ ਕੇ ਲੰਘਦਾ ਜੀ, ਉਹ ਲੇ- ਦਿਹਾੜੀ ਜੇ ਘਰੇ ਪਹੁੰਚੂਗੀ ਤਾਂ ਨਾ, ਉਹਨੂੰ ਰਸਤੇ 'ਚ ਹੀ ਵਾਰਦਾਤ ਕਰ ਦਿੰਦੇ ਨੇ ਇਹ।
ਸਾਡੇ ਨਾਲ ਖੜੇ ਰਾਜੂ ਜੀ। ਰਾਜੂ ਜੀ, ਤੁਹਾਡਾ ਘਰ ਹੀ ਨਾਲ ਹੈ, ਤਾਂ ਕੀ ਕਹਿਣਾ ਤੁਹਾਡਾ?
ਇਹੀ ਕਹਿਣਾ ਚਾਹੁੰਦੇ ਹਾਂ, ਰੋ- ਰੋਜ਼ ਦੀ ਇੱਥੇ ਵਾਰਦਾਤ ਹੁੰਦੀ ਆ, ਕਦੇ ਮੋਬਾਈਲ ਖੋਹ ਲਿਆ, ਕਦੇ ਪੈਸੇ ਕਿਸੇ ਦੇ ਖੋਹ ਲਏ। ਰੋਜ਼ ਹੀ ਜਾਣੀ ਕਿ ਇੱਥੇ ਨਾ ਕੋਈ ਇਹਦੇ ਪੁਲ ਦੇ ਨੀਚੇ ਲਾਈਟ ਚੱਲ ਰਹੀ ਹੈ, ਨਾ ਕੁਛ ਹੈ। ਵੀਹ ਵਾਰ ਅਸੀਂ ਕੰਪਲੇਂਟ ਪਾਤੀ ਤੇ ਕੋਈ ਨਹੀਂ ਸੁਣ ਰਿਹਾ ਉਰੇ। ਤੇ ਅਸੀਂ ਵੀਹ ਜਾਣੀ ਕਿ ਕਮੇਟੀ 'ਚ ਵੀ ਕਹਤਾ ਵੀ ਲਾਈਟ ਚਲਾ ਦਿਓ, ਲਾਈਟ ਚਲਾ ਦਿਓ, ਇੱਥੇ ਕੋਈ ਲਾਈਟ ਲੂਟ ਨਹੀਂ ਚੱਲਦੀ, ਕੋਈ ਕੁਝ ਨਹੀਂ ਚੱਲਦੀ ਹੈਗੀ ਉਰੇ।
ਇੱਥੇ ਦਾ ਐਮਸੀ ਨੂੰ ਕਿਹਾ?
ਹੈ ਐਮਸੀ ਨੂੰ ਅਸੀਂ ਕਿ ਦੋ ਜਣੇ ਲੋਕਾਂ ਨੇ ਬਥੇਰਿਆਂ ਨੇ ਕਿਹਾ ਵਾ, ਪਰ ਉਹ ਕੋਈ ਨਹੀਂ ਫਰਕ ਪਿਆ ਹੈਗਾ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ, ਇੱਕ ਤਾਂ ਲਾਈਟਾਂ ਦਾ ਜਿਵੇਂ ਹੈਗਾ, ਪ੍ਰਸ਼ਾਸਨ ਨੂੰ ਇਹੀ ਕਿਹਾ ਵਾ ਵੀ ਇਹਦਾ ਜਲਦ ਤੋਂ ਜਲਦ ਇਹਦੀ ਕਾਰਵਾਈ ਕਰਾਓ ਤੇ ਮੁੜ ਕੇ ਕਿਹੜੀ ਇਹ ਵਾਰਦਾਤ ਖਤਮ ਹੋਵੇ।
ਹਾਂਜੀ, ਕੀ ਨਾਂ ਹੈ ਤੁਹਾਡਾ?
ਸਤਪਾਲ ਜੀ।
ਹਾਂਜੀ, ਕੀ ਕਹਿਣਾ ਤੁਹਾਡਾ?
ਹਾਂਜੀ, ਮੇਰਾ ਕਹਿਣਾ ਇਹ ਹੈ ਜੀ, ਇੱਥੇ ਬਹੁਤ ਵਾਰਦਾਤ ਹੁੰਦੀ ਹੈ। ਮੈਨੂੰ ਵੀ ਘੇਰਾ ਪਾ ਲਿਆ ਤੇ ਪਰਸੋਂ ਚੌਥੇ।
ਅੱਛਾ ਜੀ।
ਉਹਦੇ ਉੱਪਰ ਚਾਰ ਪੰਜ ਜਣੇ ਹੁੰਦੇ ਆ ਉਹ।
ਕਿਹੜੇ ਟਾਈਮ ਘੇਰਾ ਪਾਇਆ ਤੁਹਾਨੂੰ?
ਸਾਢੇ ਕੁ ਅੱਠ ਦਾ ਟਾਈਮ ਸੀਗਾ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ?
ਜਾਣੀ ਮੈਂ ਤਾਂ ਮੋਟਰਸਾਈਕਲ ਫਿਰ ਤੇਜ਼ ਕਰਕੇ ਭ- ਬਚ ਕੇ ਨਿਕਲਿਆ।
ਅੱਛਾ, ਕਿੰਨੀ ਕਿੰਨੀ ਉਮਰ ਦੇ ਹੁੰਦੇ ਨੇ?
ਹਾਂਜੀ।
ਜਿਹੜੇ- ਜਿਹੜੇ ਹੁੰਦੇ ਸੱਤ ਅੱਠ?
ਉਹ ਨਸ਼ੇੜੀ ਨੇ ਸਾਰੇ ਜੀ।
ਅੱਛਾ।
ਹਾਂਜੀ।
ਤੁਸੀਂ ਜਾਣਦੇ ਉਹਨਾਂ ਨੂੰ ਜਾਂ ਦੇਖੇ ਨੇ?
ਨਹੀਂ, ਦੇਖੇ ਨਹੀਂ, ਹਨੇਰਾ ਹਨੇਰਾ ਹੁੰਦਾ ਜੀ ਉੱਥੇ, ਦਾਰੂ ਦੂਰੂ ਪੀਂਦੇ ਨੇ, ਸਭ ਕੁਝ ਕਰਦੇ ਨੇ ਉਹ। ਕੋਈ ਲਾਈਟ ਨਹੀਂ ਹੈ, ਕੋਈ ਕੁਛ ਨਹੀਂ ਹੈ।
ਇਹਨਾਂ ਦਾ ਕਹਿਣਾ ਹੈ ਕਿ ਇੱਥੇ ਸਿਕਿਉਰਿਟੀ ਲੱਗਣੀ ਚਾਹੀਦੀ ਹੈ ਤੇ ਪੁਲ ਦੇ ਉੱਤੇ ਲਾਈਟਾਂ ਵੀ ਲੱਗਣੀਆਂ ਚਾਹੀਦੀਆਂ ਨੇ।
ਸਰ, ਇੱਕ ਰਤਨਹੇੜੀ ਫਾਟਕਾਂ ਥੱਲੇ ਤੇ ਅ, ਇੱਕ ਤਾਂ ਲਾਈਟ ਨਹੀਂ ਹੈਗੀ ਉੱਥੇ ਜੀ, ਇੱਕ ਉੱਥੇ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਰਾਤ ਵੀ ਇੱਕ ਦੇ ਕ- ਕਿਸੇ ਬਾਂਹ ਪਾੜੀ ਪਈ ਹੈ ਜੀ, ਲੁ- ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਇਸ ਸੰਬੰਧੀ ਕੀ ਕਹਿਣਾ ਜੀ?
ਦੇਖੋ, ਰਾ- ਅੱਜ ਸਾਡੇ ਕੋਲੇ ਹੁਣੇ ਹੀ ਇੱਕ ਤੇਜ ਪ੍ਰਕਾਸ਼ ਨਾਂ ਦੇ ਵਿਅਕਤੀ ਵੱਲੋਂ ਦ- ਦਰਖਾਸਤ ਦਿੱਤੀ ਗਈ ਹੈ, ਜੋ ਨੌਤਮ ਨਗਰ ਦਾ ਰਹਿਣ ਵਾਲਾ ਹੈ। ਰਤਨਹੇੜੀ ਓਵਰਬ੍ਰਿਜ ਦੇ ਥੱਲੇ ਜਿੱਥੇ ਬਿਲਕੁਲ ਹਨੇਰਾ ਜਾਂ ਮਤਲਬ ਬੇਆਬਾਦ ਜਗ੍ਹਾ ਹੈਗੀ ਹੈ, ਉੱਥੇ ਕਿਸੇ ਨੇ ਉਹਨੂੰ ਘੇਰ ਕੇ ਜਿਹੜੀ ਹੈਗੀ ਹੈ ਕੋਈ ਸਨੈਚਿੰਗ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ, ਬਟ ਚਲੋ ਕੁਦਰਤੀ ਹੋਈ ਨਹੀਂ ਹੈ, ਬਚਤ ਰਹੀ ਹੈ ਇਸ ਗੱਲ ਦੀ। ਅਸੀਂ ਇਸ ਤੇ ਜਿਹੜਾ ਹੈਗਾ ਕਰਦੇ ਹਾਂ ਕਾਰਵਾਈ ਕਰਕੇ ਅਗਲੀ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਉੱਥੇ ਕਿਹਾ ਵੀ ਨਸ਼ੇੜੀ ਬੈਠੇ ਰਹਿੰਦੇ ਨੇ ਕੋਈ?
ਇਸ ਬਾਰੇ ਅੱਜ ਹੀ ਮੇਰੇ ਧਿਆਨ 'ਚ ਆਇਆ, ਇਸ ਤੇ ਅਸੀਂ ਜੋ ਵੀ ਹੈਗਾ ਲੋੜੀਂਦੀ ਕਾਨੂੰਨੀ ਕਾਰਵਾਈ ਕਰਾਂਗੇ।
ਧੰਨਵਾਦ।